ਪਰ ਮੇਰਾ ਸਵਾਲ ਹੈ ਰਾਹੁਲ ਗਾਂਧੀ ਜੀ ਕਿ ਜਿਸ ਵੇਲੇ ਇਹ ਘਾਰਾ ਵਾਪਰ ਰਿਹਾ ਸੀ, ਉਦੋਂ ਤੁਹਾਡੇ ਪਾਰਟੀ ਦੇ ਵਰਕਰ ਕਿੱਥੇ ਸੁੱਤੇ ਪਏ ਸੀ? ਇੱਕ ਕਹਾਵਤ ਹੈ ਕਿ ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ। ਇਸ ਵੇਲੇ ਇਹ ਵੋਟ ਚੋਰੀ ਦੇ ਵੋਟਸ ਬਣ ਰਹੇ ਸੀ, ਤੁਹਾਡੀ ਟੀਮਾਂ ਉੱਥੇ ਕੀ ਕਰ ਰਹੀਆਂ ਸੀ? ਇਹ ਮੈਂ ਦਾਅਵੇ ਨਾਲ ਕਹਿ ਸਕਦਾ, ਮੈਂ ਅੱਜ ਆਪਣੇ ਪੂਰੇ ਸੋਰਸ, ਆਪਣੇ ਅਨੁਭਵ ਦੇ ਨਾਲ ਕਹਿ ਰਿਹਾ ਕਿ ਕਾਂਗਰਸ ਦੀ ਹਾਈ ਕਮਾਨ ਦੀ ਮੀਟਿੰਗ ਹੋਈ, ਅੰਮ੍ਰਿਤਸਰ ਦੇ ਵਿੱਚ ਹੀ ਹੋਈ ਹੈ, ਇੱਕ ਲੁਧਿਆਣੇ 'ਚ ਹੋਈ। ਉਸ ਦੇ ਵਿੱਚ ਖਾਸ ਤੌਰ ਤੇ ਕਿਹਾ ਗਿਆ ਕਿ ਪੰਜਾਬ ਵਿੱਚ ਵੀ ਇਸ ਤਰ੍ਹਾਂ ਦੀਆਂ ਵੋਟਾਂ ਬਣ ਰਹੀਆਂ ਨੇ। ਹਰ ਬੰਦਾ ਆਪਣੇ ਆਪ ਨੂੰ ਇਹ ਕਹਿੰਦਾ ਕਿ ਮੈਂ ਸੀਐਮ ਆ, ਉਹਨੂੰ ਇਹ ਪਰਵਾਹ ਨਹੀਂ ਗੀ ਕਿ ਥੱਲੇ ਵੋਟ ਚੋਰੀ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ। ਹਰਿਆਣੇ 'ਚ ਤੁਸੀਂ ਹਾਰੇ ਹੋ ਨਾ, ਤੇ ਤੁਸੀਂ ਆਪਣੀ ਬੇਵਕੂਫੀ ਕਰਕੇ ਹਾਰੇ ਹੋ। ਬੀਜੇਪੀ ਜਿੱਤੀ ਤੁਹਾਡੀ ਬੇਵਕੂਫੀ ਕਰਕੇ। ਕਾਂਗਰਸ ਪਾਰਟੀ ਨੂੰ ਅਗਰ ਕੋਈ ਹਰਾ ਸਕਦਾ ਤੇ ਉਹ ਕਾਂਗਰਸ ਖੁਦ ਆ। NavjotKaurSidhu ਨੇ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਖੁਲਾਸਾ ਕੀਤਾ ਕਿ ਉਹਨਾਂ ਦੇ ਇੱਕ ਵਾਰਡ ਦੇ ਵਿੱਚ ਸ਼ੈਲਿੰਦਰ ਸ਼ੈਲੀ ਉੱਥੋਂ ਕੌਂਸਲਰ ਹਾਰੇ ਨੇ, ਉਹ ਵੀ ਵੋਟ ਚੋਰੀ ਕਰਕੇ ਹਾਰੇ ਨੇ। ਉਹਨੇ ਸਬੂਤਾਂ ਸਮੇਤ ਜਿਹੜਾ ਹੈ ਇਸ ਦਾ ਖੁਲਾਸਾ ਕੀਤਾ। ਕਾਂਗਰਸ ਨੂੰ ਨਾ ਜਾਗਣ ਦੀ ਲੋੜ ਹੈ। ਤੁਸੀਂ ਕਦੋਂ ਜਾਗੇ? ਜਦੋਂ ਉੱਥੇ ਪ੍ਰੋਪਰ ਇਲੈਕਟਿਡ ਗਵਰਨਮੈਂਟ ਜਿਹੜੀ ਹੈ ਵਿਦ ਮੈਜੋਰਿਟੀ ਹਰਿਆਣੇ ਦੇ ਵਿੱਚ ਬਣ ਚੁੱਕੀ ਹੈ। ਤੁਹਾਡੇ ਵਰਕਰਾਂ ਨੇ ਕੰਮ ਕੀਤਾ ਹੁੰਦਾ, ਤੁਸੀਂ ਸਹੀ ਕੰਮ ਕੀਤਾ ਹੁੰਦਾ ਤੇ ਸ਼ਾਇਦ ਅੱਜ ਤੁਹਾਡੀ ਸਰਕਾਰ ਹੁੰਦੀ। ਪਰ ਚੱਕਰ ਕੀ ਹੈ, ਕਾਂਗਰਸ ਪਾਰਟੀ ਨਾ, ਹਰ ਕੋਈ ਬੰਦਾ ਕਹਿੰਦਾ ਮੇਰੇ ਨਾਲ ਮੁਕਾਬਲਾ ਕਿਹਦਾ।
ਹਰਿਆਣਾ ਦੇ ਵਿੱਚ ਕਾਂਗਰਸ ਦੀ ਹਾਰ ਦੇ ਮਗਰੋਂ ਰਾਹੁਲ ਗਾਂਧੀ ਨੇ ਵੋਟ ਚੋਰੀ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਨੇ। ਦਰਅਸਲ ਰਾਹੁਲ ਗਾਂਧੀ ਨੇ ਕਿਹਾ ਹੈ ਕਿ ਹਰਿਆਣਾ ਦੇ ਵਿੱਚ ਜੋ ਸਰਕਾਰ ਬਣੀ ਹੈ, ਉਹ ਧੱਕੇਸ਼ਾਹੀ ਦੇ ਨਾਲ ਬਣਾਈ ਗਈ ਹੈ ਤੇ ਬਹੁਤ ਸਾਰੇ ਵੋਟ ਚੋਰੀ ਹੋਏ ਨੇ। ਦੱਸਦੇ ਕਿ ਉਹਨਾਂ ਨੇ ਇੱਕ ਬ੍ਰਾਜ਼ੀਲੀਅਨ ਮਾਡਲ ਦੀ ਫੋਟੋ ਵੀ ਲਿਸਟ ਦੇ ਵਿੱਚ ਦਿਖਾਈ ਹੈ, ਜਿਸ ਨੇ ਦਸ ਬੂਥਾਂ ਤੇ ਬਾਈ ਵਾਰ ਵੋਟ ਪਾਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਹੋਰ ਵੀ ਕਈ ਲਿਸਟਾਂ ਦਿਖਾਈਆਂ ਨੇ, ਜਿਸ ਦੇ ਵਿੱਚ ਕਈਆਂ ਲੋਕਾਂ ਦੀਆਂ ਵੋਟਾਂ ਕੱਟੀਆਂ ਗਈਆਂ ਨੇ ਤੇ ਕਈਆਂ ਦੇ ਵੋਟ ਚੋਰੀ ਦੇ ਮਾਮਲੇ ਦੱਸੇ ਨੇ। ਤਾਂ ਇਸ ਮਾਮਲੇ ਦੇ ਬਾਰੇ ਹੀ ਗੱਲਬਾਤ ਕਰਾਂਗੇ, ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਅੱਜ ਸਾਰੇ ਪਾਸੇ ਚਰਚਾ ਕੀਤੀ ਜਾ ਰਹੀ ਹੈ ਵੋਟ ਚੋਰੀ ਨੂੰ ਲੈ ਕੇ, ਰਾਹੁਲ ਗਾਂਧੀ ਨੇ ਜੋ ਖੁਲਾਸੇ ਕੀਤੇ ਨੇ?
ਇੱਕ ਕਹਾਵਤ ਹੈ ਕਿ ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ।
ਹੂੰ
ਤਾਂ ਗਾਂਧੀ ਸਾਹਿਬ ਅੱਜ ਆ ਰਹੇ ਕੇ ਬਹੁਤ ਹੀਰੋ ਬਣ ਕੇ ਪ੍ਰੈਸ ਕਾਨਫਰੰਸ ਕਰ ਰਹੇ ਸੀ। ਉਹਨਾਂ ਨੇ ਕਿਹਾ ਕਭੀ ਸਾਥੀ, ਕਭੀ ਸਰਸਵਤੀ, ਕਭੀ ਯਮੁਨਾ, ਕਭੀ ਉਹ, ਤਾਂ ਇਸ ਤਰ੍ਹਾਂ ਦੇ ਉਹਨਾਂ ਨੇ ਸਵੀਟੀ ਟਾਈਟਲ ਦਿੱਤੇ ਉਹਨਾਂ ਨੇ।
ਹੂੰ
ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਜੀ ਬਹੁਤ ਸਾਰੇ ਕੋਠੀ ਨੰਬਰ ਜ਼ੀਰੋ ਮਕਾਨ 'ਚ। ਦੇਖੋ, it is a matter of investigation ਕਿ ਕਿੰਨੀ ਸੱਚਾਈ ਹੈ, ਕਿੰਨੀ ਝੂਠ ਹੈ, ਕਿੰਨਾ ਸੱਚ ਹੈ, ਕੀ ਨਹੀਂ, ਅਸੀਂ ਇਹਦੇ ਤੇ ਨਹੀਂ ਗੱਲ ਕਰ ਸਕਦੇ। ਪਰ ਮੇਰਾ ਸਵਾਲ ਹੈ ਰਾਹੁਲ ਗਾਂਧੀ ਜੀ ਕਿ ਜਿਸ ਵੇਲੇ ਇਹ ਘਾਰਾ ਵਾਪਰ ਰਿਹਾ ਸੀ, ਉਦੋਂ ਤੁਹਾਡੇ ਪਾਰਟੀ ਦੇ ਵਰਕਰ ਕਿੱਥੇ ਸੁੱਤੇ ਪਏ ਸੀ? ਕਿੱਥੇ ਹਰਿਆਣੇ ਦੇ ਲੋਕ ਸੀ? ਕਿੱਥੇ ਜਿਹੜੇ ਤੁਸੀਂ ਇੰਨੀ ਤਾਮ ਜਾਮ ਲਸ਼ਕਰ ਲਾਇਆ ਸੀ, ਬੇਸਿਕਲੀ ਉਹ ਕਿੱਥੇ ਸੀ ਉਸ ਵੇਲੇ? ਤੁਸੀਂ ਮਹਾਰਾਸ਼ਟਰ 'ਚ ਤੁਸੀਂ ਕਹਿੰਦੇ ਤੁਹਾਨੂੰ ਮਾਰ ਪਈ, ਮੈਂ ਤੁਹਾਡੇ ਅਕੋਰਡਿੰਗਲੀ ਗੱਲ ਕਰ ਰਿਹਾ ਅੱਜ ਜੋ ਕਾਂਗਰਸ ਪਾਰਟੀ ਕਹਿ ਰਹੀ ਹੈ।
ਹੂੰ
ਮਹਾਰਾਸ਼ਟਰ 'ਚ ਤੁਹਾਨੂੰ ਮਾਰ ਪਈ, ਤੁਸੀਂ ਉੱਥੇ ਬੋਲ ਪਏ, ਫਿਰ ਤੁਹਾਨੂੰ ਉੱਥੇ ਦੂਸਰੀ ਸਟੇਟਾਂ 'ਚ ਮਾਰ ਪਈ, ਤੁਸੀਂ ਉੱਥੇ ਬੋਲ ਪਏ, ਹੁਣ ਤੁਸੀਂ ਹਰਿਆਣੇ ਦੇ ਵਿੱਚ ਆ ਕੇ ਬੋਲ ਪਏ ਹੋ। ਹਰਿਆਣਾ ਦੇ ਵਿੱਚ ਲੋਕਤੰਤਰਿਕ ਸਰਕਾਰ ਬਣ ਚੁੱਕੀ ਹੈ, ਉੱਥੇ ਨਾਇਬ ਸੈਣੀ ਸੀ ਐਮ ਬਣ ਚੁੱਕੇ ਨੇ, ਠੀਕ ਹੈ।
ਹੂੰ
ਤੁਸੀਂ ਅੱਜ ਇੱਕ ਸਾਲ ਬਾਅਦ ਕਾਗਜ਼ ਪੱਤਰ ਦੇਖੋ, ਕਾਗਜ਼ ਸੱਚ ਹੈ ਜਾਂ ਝੂਠ, ਇਸ ਦੇ ਬਾਰੇ ਅਸੀਂ ਨਹੀਂ ਕਹਿ ਸਕਦੇ। ਇਹਦਾ ਫੈਸਲਾ ਸਾਡੇ ਮਾਨਯੋਗ ਇਲੈਕਸ਼ਨ ਕਮਿਸ਼ਨ ਨੇ ਔਰ ਸਾਡੀ ਮਾਨਯੋਗ ਪੁਲਿਸ ਔਰ ਅਦਾਲਤਾਂ ਨੇ ਕਰਨਾ ਹੈ। ਪਰ ਸਵਾਲ ਹੈ ਕਿ ਜਿਸ ਵੇਲੇ ਇਹ ਵੋਟ ਚੋਰੀ ਦੇ ਵੋਟਸ ਬਣ ਰਹੇ ਸੀ, ਤੁਹਾਡੀ ਟੀਮਾਂ ਉੱਥੇ ਕੀ ਕਰ ਰਹੀਆਂ ਸੀ? ਤੁਹਾਡੇ ਲੋਕ ਕੀ ਕਰ ਰਹੇ ਸੀ? ਹੁਣ ਦੇਖੋ, ਅਸੀਂ ਆਵਾਂਗੇ ਪੰਜਾਬ ਦੇ ਉੱਤੇ, ਕਿਉਂਕਿ ਅਸੀਂ ਪੰਜਾਬ ਨਾਲ ਜੁੜੇ ਹਾਂ। ਪੰਜਾਬ ਦੇ ਵਿੱਚ ਵੀ ਵੋਟ ਚੋਰੀ ਦਾ ਮਾਮਲੇ ਆ ਰਹੇ ਨੇ। ਇਹ ਮੈਂ ਦਾਅਵੇ ਨਾਲ ਕਹਿ ਸਕਦਾ, ਮੈਂ ਅੱਜ ਆਪਣੇ ਪੂਰੇ ਸੋਰਸ, ਆਪਣੇ ਅਨੁਭਵ ਦੇ ਨਾਲ ਕਹਿ ਰਿਹਾ ਕਿ ਕਾਂਗਰਸ ਦੀ ਹਾਈ ਕਮਾਨ ਦੀ ਮੀਟਿੰਗ ਹੋਈ, ਅੰਮ੍ਰਿਤਸਰ ਦੇ ਵਿੱਚ ਹੀ ਹੋਈ ਹੈ, ਇੱਕ ਲੁਧਿਆਣੇ 'ਚ ਹੋਈ। ਉਸ ਦੇ ਵਿੱਚ ਖਾਸ ਤੌਰ 'ਤੇ ਕਿਹਾ ਗਿਆ ਕਿ ਪੰਜਾਬ ਵਿੱਚ ਵੀ ਇਸ ਤਰ੍ਹਾਂ ਦੀਆਂ ਵੋਟਾਂ ਬਣ ਰਹੀਆਂ ਨੇ। ਪਰ ਸਵਾਲ ਹੈ ਕਿ ਪੰਜਾਬ ਦੇ ਲੀਡਰਸ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ ਹੈ ਤੇ ਉਹ ਤੇ ਬਸ ਸੀਐਮ ਦੀ ਕੁਰਸੀ ਨੂੰ ਲੈ ਕੇ ਕੰਧਾਂ 'ਚ ਵੱਜਦੇ ਨਜ਼ਰ ਆ ਰਹੇ ਨੇ। ਹਰ ਬੰਦਾ ਆਪਣੇ ਆਪ ਨੂੰ ਇਹ ਕਹਿੰਦਾ ਕਿ ਮੈਂ ਸੀਐਮ ਆ, ਉਹਨੂੰ ਇਹ ਪਰਵਾਹ ਨਹੀਂ ਗੀ ਕਿ ਥੱਲੇ ਵੋਟ ਚੋਰੀ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ।
ਹੂੰ
ਰਾਹੁਲ ਗਾਂਧੀ ਜੀ ਨੇ ਅੱਜ ਇੱਕ ਜੈਨਜ਼ੀ ਦੀ ਵੀ ਗੱਲ ਕੀਤੀ ਕਿ ਜੈਨਜ਼ੀ ਦਾ ਫਿਊਚਰ ਕੀ ਹੋਏਗਾ, ਇਹ ਵੀ ਗੱਲ ਦੱਸੀ ਹੈ।
ਹੂੰ ਖਤਰੇ 'ਚ ਦੱਸ ਰਹੇ ਨੇ।
ਪਰ ਸਵਾਲ ਹੈ ਕਿ ਤੁਸੀਂ ਅਗਲੇ ਕੰਮ ਕਰ ਗਏ, ਤੁਸੀਂ ਕੀ ਕੀਤਾ ਕਰ ਰਹੇ ਹੋ? ਤੁਹਾਡੀ ਵੀ ਉੱਥੇ ਹੋਈ ਲੜਾਈ ਸੀ ਭੁਪਿੰਦਰ ਹੁੱਡਾ ਤੇ ਕੁਮਾਰੀ ਸ਼ੈਲਜਾ ਦੀ। ਉਹ ਕਹਿੰਦੀ ਸੀ ਮੈਂ ਜਿਤਾਣੀ, ਮੈਂ ਬੰਦੇ ਲਾਣੇ, ਮੈਂ ਬੰਦੇ। ਤੁਸੀਂ ਪਾਰਟ ਲੋਕਾਂ ਨੂੰ ਨਾ ਤੁਸੀਂ ਭੇਡ ਬੱਕਰੀਆਂ ਸਮਝਦੇ ਹੋ। ਔਰ ਚੱਕਰ ਕੀ ਹੈ ਕਿ ਇੱਕ ਨਾ ਕਹਾਵਤ ਹੈ ਕਿ ਵਕੀਲ ਜਿਹੜਾ ਕੇਸ ਆਪਣੀ ਸਮਝਦਾਰੀ ਨਾਲ ਨਹੀਂ ਜਿੱਤਦਾ, ਅਗਲੇ ਦੀ ਬੇਵਕੂਫੀ ਨਾਲ ਜਿੱਤਦਾ। ਹਰਿਆਣੇ 'ਚ ਤੁਸੀਂ ਹਾਰੇ ਹੋ ਨਾ, ਤੇ ਤੁਸੀਂ ਆਪਣੀ ਬੇਵਕੂਫੀ ਕਰਕੇ ਹਾਰੇ ਹੋ। ਬੀਜੇਪੀ ਜਿੱਤੀ ਤੁਹਾਡੀ ਬੇਵਕੂਫੀ ਕਰਕੇ, ਉਹ ਇੰਨੀ ਸਮਝਦਾਰ ਨਹੀਂ ਸੀ, ਕਿਉਂਕਿ ਆਲਰੇਡੀ ਬੀਜੇਪੀ ਦੇ ਬਾਰੇ ਕਹਿ ਰਿਹਾ ਸੀ ਕਿ ਇਹਨਾਂ ਨੇ ਵੀ ਇਹ ਖੁਲਾਸਾ ਕੀਤਾ ਕਿ ਸਾਰੇ ਐਗਜ਼ਿਟ ਪੋਲ ਸਾਡੇ ਹੱਕ 'ਚ ਸੀ, ਓਪੀਨੀਅਨ ਪੋਲ ਸਾਡੇ ਹੱਕ 'ਚ ਸੀ, ਪੂਰੀ ਦੁਨੀਆ ਕਹਿ ਰਹੀ ਸੀ।
ਹੂੰ
ਪਰ ਚੱਕਰ ਕੀ ਹੋਇਆ, ਜੇ ਅੰਦਰ ਖਾਤੇ ਜੇ ਗੇਮ ਹੋਈ ਹੈ ਤੇ ਦੇਖੋ ਅਸੀਂ ਵੀ are not sure, ਅਸੀਂ ਤੇ ਰਾਹੁਲ ਗਾਂਧੀ ਦੇ ਬਿਆਨ ਦੀ ਗੱਲ ਕਰ ਰਹੇ।
ਹੂੰ ਹੂੰ
ਤੁਹਾਡੇ ਪਾਰਟੀ ਦੇ ਵਰਕਰ ਸੁੱਤੇ ਪਏ ਸੀ,
ਹੂੰ ਉਹਨਾਂ ਨੇ ਕਿਹਾ ਇੱਕ ਵਿਵਸਥਾ ਚੱਲ ਰਹੀ ਸੀ, ਇਹ ਵਿਵਸਥਾ ਐਸੀ ਕਿ ਵੋਟ ਚੋਰੀ ਦਾ ਜੋ ਅੰਦਰੋਂ ਅੰਦਰ ਕੰਮ ਚੱਲ ਰਿਹਾ ਸੀ।
ਤੁਸੀਂ ਸੁੱਤੇ ਸੀ, ਤੁਸੀਂ ਕੀ ਕਰ ਰਹੇ ਸੀ?
ਕਾਂਗਰਸ ਪਾਰਟੀ ਨੂੰ ਅਗਰ ਕੋਈ ਹਰਾ ਸਕਦਾ ਤੇ ਉਹ ਕਾਂਗਰਸ ਖੁਦ ਆ। ਤੇ ਇਸ ਕਰਕੇ ਜੋ ਹਰਿਆਣੇ 'ਚ ਹੋਇਆ, ਜੋ ਮਹਾਰਾਸ਼ਟਰ 'ਚ ਜੋ ਇਹ ਕਹਿ ਰਹੇ, ਅਸੀਂ ਇਹਦੇ ਅਕੋਰਡਿੰਗਲੀ ਚੱਲ ਰਹੇ ਹਾਂ। ਅਗਰ ਉਹ ਮੰਨ ਕੇ ਚੱਲਦੇ ਹਾਂ, ਬੈਂਗਲੌਰ ਦੀ ਇਹਨਾਂ ਨੇ ਪਿੱਛੇ ਇੱਕ ਚਰਚਾ ਕੀਤੀ ਸੀ ਕਿ ਵੋਟ ਚੋਰੀ ਦੇ ਵਿੱਚ ਸਾਡੇ ਨਾਲ ਧੱਕਾ ਹੋਇਆ। ਇਹ ਸਾਰੇ ਧੱਕਿਆਂ ਦੇ ਵਿੱਚ ਮੇਰਾ ਇੱਕ ਸਵਾਲ ਹੈ ਕਿ ਆਖਿਰਕਾਰ ਤੁਹਾਡੇ ਨਾਲ ਹੀ ਕਿਉਂ ਹੋ ਰਿਹਾ? ਇਹਦਾ ਮਤਲਬ ਜਿਹੜਾ ਬੀਜੇਪੀ ਕਾਂਗਰਸ ਮੁਕਤ ਭਾਰਤ ਦੀ ਗੱਲ ਕਰ ਰਹੀ ਹੈ, ਉਹਦੇ 'ਚ ਕਾਮਯਾਬ ਹੋ ਰਹੀ ਹੈ। ਤੁਸੀਂ ਉਹਨਾਂ ਦੇ ਮਨਸੂਬਿਆਂ ਨੂੰ ਰੋਕ ਕਿਉਂ ਨਹੀਂ ਰਹੇ? ਮੈਂ ਤੁਹਾਨੂੰ ਇੱਕ ਪਰਫੈਕਟ ਐਗਜ਼ਾਮਪਲ ਦਿੰਦਾ। ਅੱਜ ਰਾਹੁਲ ਗਾਂਧੀ ਬੋਲ ਰਹੇ ਨੇ, NavjotKaurSidhu ਨੇ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਖੁਲਾਸਾ ਕੀਤਾ ਕਿ ਉਹਨਾਂ ਦੇ ਇੱਕ ਵਾਰਡ ਦੇ ਵਿੱਚ ਸ਼ੈਲਿੰਦਰ ਸ਼ੈਲੀ ਉੱਥੋਂ ਕੌਂਸਲਰ ਹਾਰੇ ਨੇ, ਉਹ ਵੀ ਵੋਟ ਚੋਰੀ ਕਰਕੇ ਹਾਰੇ ਨੇ। ਉਹਨੇ ਸਬੂਤਾਂ ਸਮੇਤ ਜਿਹੜਾ ਹੈ ਇਸ ਦਾ ਖੁਲਾਸਾ ਕੀਤਾ, ਪਰ ਉਸ ਦੇ ਬੈਕਅਪ ਤੇ ਕੋਈ ਵੀ ਵੱਡਾ ਲੀਡਰ ਨਹੀਂ ਆਇਆ। ਕਾਰਨ ਕੀ ਹੈ? ਧੜੇਬੰਦੀ, ਇੱਕ ਦੂਜੇ ਨਾਲ ਵਿਵਾਦ, ਲੈ ਅਸੀਂ ਉਹਨੂੰ ਕਿਉਂ ਸਪੋਰਟ ਕਰੀਏ, ਇਹ ਉੱਤੇ ਆ ਜਾਏਗੀ, ਇਹ ਥੱਲੇ ਚੱਲ ਜਾਏਗੀ।
ਹੂੰ
ਸਵਾਲ ਹੈ ਕਿ ਜਦੋਂ ਤੁਸੀਂ ਟੀਮ ਵਰਕ ਹੋ ਕੇ ਕੰਮ ਨਹੀਂ ਨਾ ਕਰਦੇ, ਉਦੋਂ ਤੁਹਾਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਆਉਣਗੀਆਂ। ਮੈਂ ਕੋਈ ਨਵਜੋਤ ਸਿੰਘ ਸਿੱਧੂ, ਨਵਜੋਤ ਕੌਰ ਸਿੱਧੂ ਦੇ ਹੱਕ ਦੀ ਗੱਲ ਨਹੀਂ, ਮੈਂ ਤਾਂ ਇੱਕ ਸਿੰਪਲ ਗੱਲ ਕਰ ਰਿਹਾ ਕਿ ਉਹਨੇ ਪ੍ਰੂਫਾਂ ਸਮੇਤ ਲਿਆਂਦਾ ਕਿ ਜਿਹੜੇ ਬੰਦੇ ਬਾਹਰ ਬੈਠੇ ਸੀ ਉਹ ਵੋਟ ਪਾ ਗਏ, ਜਿਹੜੇ ਬੰਦੇ ਮਰ ਚੁੱਕੇ ਉਹਨਾਂ ਦੀ ਵੋਟਾਂ ਬਣੀਆਂ ਔਰ ਉਹਨਾਂ ਨੇ ਵੋਟਾਂ ਉਹਨਾਂ ਦੀਆਂ ਪੋਲ ਹੋਈਆਂ, ਆਖਿਰਕਾਰ ਕਿਸੇ ਨਾ ਕਿਸੇ ਨੇ ਪੋਲ ਕੀਤੀਆਂ। ਸੋ ਉਹਨਾਂ ਨੇ ਵੀ ਕਿਹਾ ਕਿ ਵੋਟ ਚੋਰੀ ਚੱਲ ਰਹੀ ਹੈ। ਸੋ ਕਾਂਗਰਸ ਨੂੰ ਨਾ ਜਾਗਣ ਦੀ ਲੋੜ ਹੈ। ਤੁਸੀਂ ਕਦੋਂ ਜਾਗੇ? ਜਦੋਂ ਉੱਥੇ ਪ੍ਰੋਪਰ ਇਲੈਕਟਿਡ ਗਵਰਨਮੈਂਟ ਜਿਹੜੀ ਹੈ ਵਿਦ ਮੈਜੋਰਿਟੀ ਹਰਿਆਣੇ ਦੇ ਵਿੱਚ ਬਣ ਚੁੱਕੀ ਹੈ।
ਹੂੰ
ਅੱਜ ਤੁਸੀਂ ਕਾਗਜ਼ ਕੱਢ ਲਿਆਏ, ਅੱਜ ਤੁਸੀਂ ਕਹਿ ਰਹੇ ਹੋ ਮੈਂ ਹੋਰ ਖੁਲਾਸਾ ਕਰਾਂ।
ਪ੍ਰੈਸ ਕਾਨਫਰੰਸ ਦੌਰਾਨ ਪੰਜ ਬੰਦੇ ਵੀ ਉਹਨਾਂ ਨੇ ਸਟੇਜ ਤੇ ਖੜੇ ਕਰਤੇ ਜਿਨ੍ਹਾਂ ਦੀਆਂ ਵੋਟਾਂ ਕੱਟੀਆਂ ਗਈਆਂ।
ਬਿਲਕੁਲ ਮੈਂ ਮੈਂ ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ, ਪਰ ਸਵਾਲ ਹੈ ਕਿ ਜਿਸ ਵੇਲੇ ਇਹ ਤੰਤਰ ਮੰਤਰ ਅੰਦਰ ਚੱਲ ਰਿਹਾ ਸੀ ਤੇ ਤੁਹਾਡੇ ਵਰਕਰ ਕਿੱਥੇ ਸੁੱਤੇ ਹੋਏ ਸੀ, ਕਿਹੜੀ ਕਿੱਥੇ ਗਏ ਸੀ ਤੁਸੀਂ? ਸੋ ਸਵਾਲ ਹੈ ਕਿ ਤੁਸੀਂ you have to active politics ਦੇ ਵਿੱਚ ਨਾ ਦਿਨ ਵੇਲੇ ਜਾਗਦੇ ਰਹਿੰਦੇ ਹੋ ਨਾ, ਰਾਤ ਵੇਲੇ ਜੇ ਸੁੱਤੇ ਹੋ ਨਾ ਤੇ ਦੋ ਅੱਖਾਂ ਕਿਸੇ ਨੂੰ ਕਿਰਾਏ ਤੇ ਦੇ ਕੇ ਆਉਣੀਆਂ ਪੈਂਦੀਆਂ, ਭਰਾ ਪਿੱਛੋਂ ਵੇਖ ਲਈ ਕਿਤੇ ਕੋਈ ਸਾਡਾ ਕਾਂਡ ਨਾ ਕਰ ਜਾਏ। ਸੋ ਇਹ ਚੀਜ਼ਾਂ ਵਾਸਤੇ you have to active. ਹੁਣ ਦੇਖੋ ਪੰਜਾਬ 'ਚ ਵੀ ਮੈਂ ਦਾਅਵੇ ਨਾਲ ਫਿਰ ਕਹਿ ਰਿਹਾ, ਮੈਂ ਇੱਕ ਵਾਰ ਫੇਰ ਇਸ ਚੀਜ਼ ਨੂੰ ਰਿਪੀਟ ਕਰ ਰਿਹਾ ਕਿ ਤੁਹਾਡੇ ਇੱਕ ਬਹੁਤ ਵੱਡੇ ਲੀਡਰ ਨੇ ਪੰਜਾਬ ਕਾਂਗਰਸ ਦੇ ਲੀਡਰਾਂ ਨੂੰ ਕਿਹਾ ਵਾ ਕਿ ਤੁਸੀਂ ਬਚ ਕੇ ਰਹੋ ਕਿ ਇਸ ਤਰ੍ਹਾਂ ਦੀਆਂ ਹਲਕੇ 'ਚ ਦਸ ਤੋਂ ਪੰਦਰਾਂ ਹਜ਼ਾਰ ਵੋਟਾਂ ਬਣ ਚੁੱਕੀਆਂ ਜੇ, ਤੇ ਹਰਾਉਣ ਵਾਸਤੇ ਇੱਕ ਵੋਟ ਵੀ ਬਹੁਤ ਹੁੰਦੀ ਹੈ।
ਹੂੰ
ਤੁਸੀਂ ਕਹਿ ਰਹੇ ਹੋ ਕਿ ਅਸੀਂ ਬਾਈ ਹਜ਼ਾਰ ਵੋਟਾਂ ਤੋਂ ਹਾਰੇ ਹਾਂ, ਤੁਸੀਂ ਰਾਹੁਲ ਗਾਂਧੀ ਨੇ ਕਿਹਾ। ਸਵਾਲ ਹੈ ਕਿ ਅਗਰ ਤੁਹਾਡੇ ਵਰਕਰਾਂ ਨੇ ਕੰਮ ਕੀਤਾ ਹੁੰਦਾ, ਤੁਸੀਂ ਸਹੀ ਕੰਮ ਕੀਤਾ ਹੁੰਦਾ, ਤੇ ਸ਼ਾਇਦ ਅੱਜ ਤੁਹਾਡੀ ਸਰਕਾਰ ਹੁੰਦੀ। ਪਰ ਚੱਕਰ ਕੀ ਹੈ, ਕਾਂਗਰਸ ਪਾਰਟੀ ਹੈ ਨਾ, ਹਰ ਕੋਈ ਬੰਦਾ ਕਹਿੰਦਾ ਮੇਰੇ ਨਾਲ ਮੁਕਾਬਲਾ ਕਿਹਦਾ, ਉਹ ਆਪਣੇ ਆਪ ਦੇ ਵਿੱਚ ਹੀ ਆਪਣੇ ਆਪ ਨੂੰ ਇੱਕ ਸੀਐਮ ਮੰਨਦਾ। ਪਾਰਟੀ ਦਾ ਜਿਹੜਾ ਇੱਕ ਸਟਰਕਚਰ ਹੈ, ਪਾਰਟੀ ਦੀ ਜੋ ਆਈਡੀਓਲੋਜੀ ਹੈ, ਉਸ ਨੂੰ ਉਹ ਮੰਨਦੇ ਹੀ ਨਹੀਂ।
ਅੱਜ ਬਾਕੀ ਸਾਰੀ ਪਾਰਟੀਆਂ ਨੇ, ਉਹਨਾਂ ਦੇ ਵਿੱਚ ਉਹਨਾਂ ਨੂੰ ਉੱਪਰੋਂ ਦਾ ਡਰ ਹੈ, ਲੇਕਿਨ ਪੰਜਾਬ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਪੰਜਾਬ ਕਾਂਗਰਸ ਆਪਣੇ ਆਪ ਦੇ ਵਿੱਚ ਹੀ ਬਾਹੂਬਲੀ ਹੈ। ਹਰ ਬੰਦਾ ਆਪਣੇ ਆਪ ਨੂੰ ਬਾਹੂਬਲੀ ਸਮਝਦਾ। ਅੱਜ ਜੇ ਪ੍ਰਧਾਨ ਹੈ, ਪ੍ਰਧਾਨ ਦਾ ਦਬਕਾ ਹੋਣਾ ਚਾਹੀਦਾ, ਕੋਈ ਗੱਲ ਹੋਣੀ ਚਾਹੀਦੀ ਹੈ। ਔਰ ਇਸ ਮੈਟਰ ਦੇ ਵਿੱਚ ਵੀ ਮੈਂ ਕਹਿਣਾ ਚਾਹੁੰਦਾ, ਜਿਹੜੀ ਵੋਟ ਚੋਰੀ ਦੀ ਤੁਸੀਂ ਮੁਹਿੰਮ ਚਲਾ ਰਹੇ ਹੋ ਨਾ, ਹਰ ਲੀਡਰ ਕਹਿੰਦਾ ਹਾਂ ਤੁਹਾਨੂੰ ਟਾਰਗੇਟ ਆ ਜੀ, ਪੰਦਰਾਂ ਹਜ਼ਾਰ ਬੰਦਿਆਂ ਕੋਲ ਸਾਈਨ ਕਰਾਉਣੇ, ਉਹ ਕਰਾ ਲੇਗਾ, ਪਰ ਸਵਾਲ ਹੈ ਕਿ ਪ੍ਰੈਕਟੀਕਲ ਲੈਵਲ ਕਿੱਥੇ ਹੈ?
ਹੂੰ
ਅਗਲੇ ਕਾਂਡ ਕਰ ਗਏ, ਚਲੋ ਮੈਂ ਮੰਨ ਲਿਆ ਅਗਲੇ ਕਾਂਡ ਕਰ ਗਏ, ਅਗਲੇ ਬਾਹਰਲੇ ਦੇਸ਼ ਦੀ ਇੱਕ ਜਨਾਨੀ ਦੀ, ਮਾਡਲ ਦੀ ਆ ਕੇ ਵੋਟਾਂ ਪੈ ਗਈਆਂ, ਜੋ ਤੁਸੀਂ ਐਜ਼ ਸੱਚ ਕਹਿ ਰਹੇ ਹੋ, ਕਭੀ ਸਵੀਟੀ ਕਭੀ ਸਰਸਵਤੀ, ਤੇ ਤੁਸੀਂ ਉਦੋਂ ਸੁੱਤੇ ਪਏ ਸੀ ਜਦੋਂ ਇਹਨਾਂ ਨਰਿੰਦਰ ਜਿਨ੍ਹਾਂ ਨੇ ਇਹਨਾਂ ਲੋਕਾਂ ਨੂੰ ਪੇਸ਼ ਕੀਤਾ, ਉਹਨਾਂ ਦੀ ਵੋਟਾਂ ਬਣਦੇ, ਉਦੋਂ ਤੁਹਾਡੇ ਲੀਡਰ ਕਰਦੇ ਕੀ ਪਏ ਸੀ?
ਹੂੰ ਹੂੰ
ਉਹਨਾਂ ਨੂੰ ਨਹੀਂ ਪਤਾ ਲੱਗਾ ਕਿ ਇਸ ਤਰ੍ਹਾਂ ਦੀ ਚੀਜ਼ਾਂ ਹੋ ਰਹੀਆਂ? ਅੱਜ ਜੇ ਤੁਸੀਂ ਬੰਦੇ ਨੂੰ ਲੱਭ ਸਕਦੇ ਤੇ ਉਸ ਵੇਲੇ ਨਹੀਂ ਲੱਭ ਸਕਦੇ?
ਹੂੰ
ਸੋ ਪੰਜਾਬ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਇੱਕ ਬਾਹੂਬਲੀ, ਸੈਲਫ ਬਾਹੂਬਲੀ ਦਾ ਜਿਹੜਾ ਚੱਕਰ ਆ ਨਾ, ਉਹ ਬਹੁਤ ਜ਼ਿਆਦਾ। ਸੋ ਪੰਜਾਬ ਕਾਂਗਰਸ ਦੇ ਵਿੱਚ ਵੀ ਇਸ ਤਰ੍ਹਾਂ ਦੀ ਚੀਜ਼ਾਂ ਆ ਰਹੀਆਂ ਜੀ। ਤੁਸੀਂ ਮੰਨ ਕੇ ਚੱਲੋ ਕਿ ਇੱਥੇ ਹਰ ਬੰਦਾ ਕਹਿੰਦਾ ਯਾਰ ਮੈਂ ਪਹਿਲੇ ਮੇਰਾ ਅਗਲੇ ਨੂੰ ਨਾ, ਜਿੱਦਾਂ ਡਬਲਿਊ ਡਬਲਿਊ ਈ ਰਾਇਲ ਰੰਬਲ ਹੁੰਦੀ ਨਾ, ਇੱਕ ਇੱਕ ਚੁੱਕ ਕੇ ਬਾਹਰ ਸੁੱਟੀ ਜਾਓ ਤੇ ਐਂਡ ਤੇ ਜਿਹੜਾ ਬੰਦਾ ਬਚ ਜਾਏ ਉਹ ਜਿੱਤ ਜਾਂਦਾ। ਕਾਂਗਰਸ ਪਾਰਟੀ ਵੀ ਰਾਇਲ ਰੰਬਲ ਹੀ ਹੈ ਕਿ ਉਹ ਕਹਿੰਦੇ ਐਂਡ ਤੇ ਹੀ ਜਿੱਤ ਜਾਂਗੇ, ਠੀਕ ਹੈ। ਉਹ ਉਹਨੂੰ ਚੱਕਰ ਚੱਕਰ 'ਚ ਕਈ ਵਾਰ ਜਦੋਂ ਬੰਦਾ ਅਖੀਰਲੀ ਬੰਦੇ ਨੂੰ ਸੁੱਟਣ ਜਾਂਦਾ ਨਾ, ਤੇ ਉਹ ਬੰਦਾ ਉਹਨੂੰ ਫੜ ਲੈਂਦਾ ਤੇ ਉਹਨੂੰ ਵੀ ਥੱਲੇ ਸੁੱਟ ਲੈਂਦਾ, ਉਹ ਤੇ ਉਹ ਰਿੰਗ ਤੋਂ ਸਾਰੇ ਬਾਹਰ ਹੋ ਜਾਂਦੇ। So that's happened with the Congress in Haryana.
ਹੂੰ
ਹਰਿਆਣੇ 'ਚ ਤੁਸੀਂ ਜਿੱਤੀ ਜਿੱਤੀ ਗੇਮ ਹਰਾ ਗਏ। ਤੁਸੀਂ ਆਪਣੇ ਮੂੰਹੋਂ ਕਹਿ ਰਹੇ ਸੀ ਅਸੀਂ ਜਿੱਤ ਰਹੇ ਹਾਂ, ਜਿੱਤ ਰਹੇ ਹਾਂ ਜੀ। ਲੋਕੀ ਵੀ ਕਹਿ ਰਹੇ ਸੀ ਕਾਫੀ, ਅਸੀਂ ਵੀ ਖੈਰ ਸਾਡਾ ਗੁਆਂਢੀ ਸੂਬਾ, ਸਾਡੇ ਵੀ ਲਿੰਕਸ ਨੇ, ਜਰਨਲਿਸਟ ਨਾਲ ਗੱਲ ਹੁੰਦੀ ਸੀ, ਸਾਰੇ ਕਹਿ ਰਹੇ ਸੀ ਕਿ ਪੰਜਾਬ ਇੱਥੇ ਜਿਹੜਾ ਜਿੱਤੇਗਾ, ਪਰ ਤੁਸੀਂ ਕਿੱਥੇ ਆ ਕੇ ਕੀ ਕਰ ਗਏ? ਸੋ ਇਹਦੇ ਵਿੱਚ ਨਾ ਆਪਣੇ ਵਰਕਰਾਂ ਨੂੰ ਜਗਾਓ ਰਾਹੁਲ ਗਾਂਧੀ ਜੀ। ਸਭ ਤੋਂ ਪਹਿਲੇ ਆਪਣੇ ਪੂਰੇ ਦੇਸ਼ ਦੇ ਵਿੱਚ ਨਾ ਵਰਕਰਾਂ ਨੂੰ ਜਗਾਓ, ਆਪਣੇ ਲੀਡਰਸ ਨੂੰ ਜਗਾਓ ਕਿ ਉੱਠੋ ਜਨਾਬ, ਇਸ ਤਰ੍ਹਾਂ ਦੇ ਅਟੈਕ ਹੋਣਗੇ ਤੇ ਵਾਕਿਆ ਹੀ ਖਤਮ ਹੋ ਜਾਣਗੇ।
ਹੂੰ
ਰਾਹੁਲ ਗਾਂਧੀ ਜੀ ਇਹ ਕਹਿ ਰਹੇ ਸੀ ਜੈਨਜ਼ੀ ਦਾ ਕੀ ਫਿਊਚਰ ਹੋਏਗਾ। ਇਹ ਜੈਨਜ਼ੀ ਦਾ ਫਿਊਚਰ ਇਹ ਹੋਏਗਾ ਕਿ ਜੇਕਰ ਜੈਨਜ਼ੀ ਤੁਹਾਨੂੰ ਪੁੱਛ ਲਵੇ ਕਿ ਤੁਸੀਂ ਕਿੱਥੇ ਸੁੱਤੇ ਹੋਏ ਸੀ।
ਹੂੰ
ਮੰਨਿਆ ਕਿ ਉਸ ਵੇਲੇ ਪਾਵਰ ਜਿਹੜੀਆਂ ਸਰਕਾਰ ਕੋਲ ਹੁੰਦੀਆਂ, ਮੈਂ ਮੰਨਣਾ ਕਿ ਚੀਜ਼ ਕਿ ਉਸ ਵੇਲੇ ਪਾਵਰ ਸਾਰੀ ਸਰਕਾਰ ਕੋਲ ਹੁੰਦੀ ਹੈ, ਪਰ ਕਿਸੇ ਵੇਲੇ ਛੋਟੇ ਲੈਵਲ ਤੇ ਉੱਤੇ, ਔਰ ਇਹ ਨਹੀਂ ਗਾ, ਆਵਾਜ਼ ਇਲੈਕਸ਼ਨਾਂ ਤੋਂ ਪਹਿਲੇ ਛੋਟੇ ਲੈਵਲ ਤੇ ਜ਼ਰੂਰ ਚੁੱਕੀ ਹੋਏਗੀ, ਕੋਈ ਨਾ ਕਿਸੇ ਲੀਡਰ ਨੇ ਜ਼ਰੂਰ ਚੁੱਕੀ ਹੋਏਗੀ।
ਹੂੰ
ਜਿੱਦਾਂ ਅਸੀਂ ਅੱਜ ਅੰਮ੍ਰਿਤਸਰ ਦੀ ਗੱਲ ਕਰ ਰਹੇ ਹਾਂ ਕਿ NavjotKaurSidhu ਨੇ ਆਵਾਜ਼ ਚੁੱਕੀ ਹੈ, ਪਰ ਉਹਨੂੰ ਕਿਸੇ ਨੇ ਪਿੱਠ ਤੇ ਥਾਪੀ ਨਹੀਂ ਮਾਰੀ, ਕਿਸੇ ਨੇ ਇਹ ਨਹੀਂ ਕਿਹਾ ਕਿ ਅਸੀਂ ਤੇਰੇ ਨਾਲ ਹਾਂ।
ਹੂੰ
ਸੋ ਵੋਟ ਚੋਰੀ ਇੱਕਦਮ ਨਹੀਂ ਹੋ ਗਈ, ਇਹਨੂੰ ਬਹੁਤ ਲੰਬਾ ਸਮਾਂ ਲੱਗਾ। ਤੁਹਾਡੀ ਪਾਰਟੀ ਦੇ ਵਰਕਰਸ ਜਾਂ ਜਿਹੜੇ ਲੀਡਰ ਸਾਹਿਬਾਨ ਨੇ, ਉਹਨਾਂ ਦੀਆਂ ਆਪਣੀਆਂ ਕਮੀਆਂ ਕਰਕੇ ਉਹ ਜਿਹੜਾ ਹੈ ਕੰਮ ਹੋਇਆ। ਸੋ ਰਾਹੁਲ ਗਾਂਧੀ ਬੋਲ ਰਹੇ ਨੇ, ਤਾਂ ਅਗਰ ਤੁਹਾਡੀ ਪਾਰਟੀ 'ਚ ਇੱਦਾਂ ਦਾ ਹਿਸਾਬ ਰਿਹਾ ਨਾ, ਤੇ ਸਟੇਟ ਕੋਈ ਵੀ ਜਿੱਤਣੀ ਤੁਹਾਡੇ ਵਾਸਤੇ ਔਖੀ। ਤੁਸੀਂ ਦੇਖੋ ਪਹਿਲੇ ਕਾਂਗਰਸ ਦਾ ਕਿੰਨਾ ਸਟਰਕ ਚੱਲ ਰਿਹਾ ਸੀ, ਜੇਕਰ ਇਹ ਚੀਜ਼ ਪੰਜਾਬ 'ਚ ਹੋ ਗਈ ਤਾਂ ਕਾਂਗਰਸ ਕਿੱਥੇ ਸਟਾਈਲ।
ਹੂੰ ਤਰਨ ਤਾਰਨ ਇਲੈਕਸ਼ਨਸ ਆ ਰਹੀਆਂ ਨੇ।
ਮੈਂ ਕਿਹਾ ਤਰਨ ਤਾਰਨ ਇੱਕ ਛੋਟੀ ਇਲੈਕਸ਼ਨ ਹੈ, ਇੱਕ ਇੱਕ ਸ਼ਹਿਰ ਦੀ ਇਲੈਕਸ਼ਨ ਹੈ, ਇੱਕ ਹਲਕੇ ਦੀ ਇਲੈਕਸ਼ਨ ਹੈ, ਪੂਰੇ ਸੂਬੇ ਦੀ ਜਿੱਲੇ ਇਲੈਕਸ਼ਨ ਹੋਏਗੀ ਰਾਹੁਲ ਗਾਂਧੀ ਜੀ, ਜੇ ਉਦੋਂ ਪੰਜਾਬ 'ਚ ਵੀ ਇਹ ਕਾਂਡ ਹੋ ਗਿਆ ਤਾਂ ਫਿਰ then ਵਾਟ?
ਹੂੰ ਹੂੰ
ਮਤਲਬ ਸੋ ਇਹਨਾਂ ਚੀਜ਼ਾਂ ਤੋਂ ਆਪਣੇ ਵਰਕਰ ਨੂੰ ਐਕਟਿਵ ਰੱਖਣਾ। ਸੰਗਠਨ ਕਿਉਂ ਬਣਾਏ ਜਾਂਦੇ ਨੇ? ਸੰਗਠਨ ਇਸ ਕਰਕੇ ਬਣਾਏ ਜਾਂਦੇ ਨੇ। ਆਪਣੇ ਤੁਸੀਂ ਜਿਹੜੇ ਕਾਉਂਸਲਰ ਹੁੰਦੇ ਨੇ ਜਾਂ ਬਲਾਕ ਪ੍ਰਧਾਨ ਹੁੰਦੇ ਨੇ, ਕਿਉਂ ਬਣਾਏ ਜਾਂਦੇ ਨੇ? ਕਿ ਇਸ ਕਰਕੇ ਬਣਾਏ ਜਾਂਦੇ ਨੇ ਕਿ ਉਹਨਾਂ ਨੂੰ ਆਪਣੀ ਚੀਜ਼ਾਂ ਦੀ ਨੌਲੇਜ ਹੁੰਦੀ ਹੈ, ਤਾਂ ਉਹ ਚੀਜ਼ਾਂ ਦੀ ਜਿਹੜੀ ਨੌਲੇਜ ਹੈ ਉਹਨਾਂ ਨੂੰ ਰੱਖਣਾ ਚਾਹੀਦਾ। ਇਹ ਇੱਕ ਕਾਂਗਰਸ ਪਾਰਟੀ ਵਾਸਤੇ ਇੱਕ ਤਰ੍ਹਾਂ ਦੀ ਉਹਨਾਂ ਨੂੰ ਸਲਾਹ ਹੈ ਕਿ ਜ਼ਮੀਨੀ ਪੱਧਰ 'ਤੇ ਆਓ, ਹਵਾ 'ਚ ਉੱਡਣਾ ਛੱਡੋ, ਇੱਕ ਦੂਜੇ ਨੂੰ ਪਹਿਲੇ ਸੁੱਟਣਾ ਸੁੱਟੋ, ਸਭ ਤੋਂ ਪਹਿਲੇ ਜ਼ਮੀਨੀ ਪੱਧਰ 'ਤੇ ਕੀ ਹੋ ਰਿਹਾ ਉਹਦੇ 'ਤੇ ਆਓ, ਤਾਂ ਕਿ ਰਾਹੁਲ ਗਾਂਧੀ ਤੱਕ ਜਾਣ ਦੀ ਲੋੜ ਨਾ ਪਵੇ। ਥੱਲੜੇ ਲੈਵਲ 'ਤੇ ਤੁਸੀਂ ਉਹਨੂੰ ਕਰੋ ਤਾਂ ਕਿ ਤੁਹਾਡੇ ਮਸਲੇ ਹੱਲ ਹੋ ਸਕਣ। ਔਰ ਅਗਰ ਕਾਂਗਰਸ ਇੱਦਾਂ ਸੁੱਤੀ ਰਹੀ ਤਾਂ ਜਾਗੇ ਪੁੱਤ ਬਹੁਤ ਕੁਝ ਕਰ ਜਾਣਗੇ।